ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ। ਸੀਆਈਏ ਸਟਾਫ ਫਿਰੋਜ਼ਪੁਰ ਦੇ ਵੱਲੋਂ ਨਸ਼ੇ ਦੀ ਖੇਪ ਨੂੰ ਬਰਾਮਦ ਕੀਤਾ ਗਿਆ ਹੈ। ਕਾਬਿਲੇ ਗੌਰ ਹੈ ਕਿ ਦਸ ਕਰੋੜ ਅੰਤਰਰਾਸ਼ਟਰੀ ਮੁੱਲ ਦੀ ਦੋ ਕਿਲੋ ਹੈਰੋਇਨ, ਪੱਚੀ ਲੱਖ ਪੰਜ ਹਜ਼ਾਰ ਦੀ ਡਰੱਗ ਮਨੀ ਅਤੇ ਹਥਿਆਰਾਂ ਸਮੇਤ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ। ਕਾਬਲੇ ਗੌਰ ਹੈ ਕਿ Punjab ਦੇ ਵਿੱਚ ਇੱਕ ਪਾਸੇ ਜਿੱਥੇ ਲੰਬੇ ਸਮੇਂ ਤੋਂ ਡਰੱਗ ਨੂੰ ਲੈ ਕੇ Punjab ਦੇ ਵਿੱਚ ਨੌਜਵਾਨੀ ਗਰਕ ਹੁੰਦੀ ਪਈ ਹੈ, ਤਾਂ ਦੂਸਰੇ ਪਾਸੇ Punjab ਸਰਕਾਰ ਦੇ ਵੱਲੋਂ, ਡੀਜੀਪੀ Punjab ਦੇ ਵੱਲੋਂ ਸਖਤ ਨਿਰਦੇਸ਼ ਦਿੱਤੇ ਗਏ, ਜਿਸ ਤੇ ਚੱਲਦਿਆਂ ਸੀਆਈਏ ਸਟਾਫ ਫਿਰੋਜ਼ਪੁਰ ਦੇ ਵੱਲੋਂ ਇਹ ਵੱਡੀ ਕਾਮਯਾਬੀ ਪ੍ਰਾਪਤ ਕੀਤੀ ਗਈ ਹੈ।
ਸੀਆਈਏ ਫਿਰੋਜ਼ਪੁਰ ਦੀ team, D S P investigation, S P investigation ਤੇ ਡੀਐਸਪੀ ਰੂਰਲ ਦੀ ਅਗਵਾਈ ਵਿੱਚ ਵੱਡੀ ਸਫਲਤਾ ਮਿਲੀ ਹੈ। ਤਿੰਨ ਕ੍ਰਾਸ ਬਾਰਡਰ ਸਮਗਲਰਸ ਜਿਹੜੇ ਹੈਰੋਇਨ ਨੂੰ ਵਾਇਆ ਡਰੋਨ ਸਮਗਲ ਇਨ ਕਰਦੇ ਹੈ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ। ਦੋ ਕਿਲੋ ਹੈਰੋਇਨ, ਭਾਰੀ ਮਾਤਰਾ ਵਿੱਚ ਪੱਚੀ ਲੱਖ ਦੀ ਡਰੱਗ ਮਨੀ, ਦੋ ਪਿਸਟਲਸ, ਇੱਕ ਗਲੌਕ, ਇੱਕ ਪਿਸਟਲ, ਨਾਲ ਉਹਨਾਂ ਦੇ ਰਾਊਂਡ ਮੈਗਜ਼ੀਨਸ ਤੇ ਇੱਕ ਨੋਟ ਗਿਣਨ ਵਾਲੀ ਮਸ਼ੀਨ ਬਰਾਮਦ ਕੀਤੀ ਹੈ। ਤਿੰਨ ਅਕਿਊਜ਼ਡ ਗੁਰਮਨਪ੍ਰੀਤ ਸਿੰਘ, ਲਵਪ੍ਰੀਤ ਸਿੰਘ ਅਤੇ ਵੰਸ਼, ਜਿਹੜੇ ਕ੍ਰਾਸ ਬਾਰਡਰ ਸਮਗਲਰਸ ਨਾਲ ਰਾਬਤਾ ਕਰਕੇ ਡਰੋਨ ਰਾਹੀਂ ਹੈਰੋਇਨ ਮੰਗਾ ਕੇ ਉਹਨੂੰ ਅੱਗੇ ਵੇਚਦੇ ਸੀ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ।
ਮੈਮ, ਇਹ ਖੇਪ ਕਿੱਥੋਂ ਮੰਗਾਈ ਗਈ ਸੀ ਔਰ ਪਾਕਿਸਤਾਨ ਦੇ ਨਾਲ ਜੇ ਉੱਧਰੋਂ ਮੰਗਾਈ ਗਈ ਹੈ ਤੇ ਕਿਸ ਤਰ੍ਹਾਂ ਸੰਬੰਧ ਜਿਹੜੇ ਇਹਨਾਂ ਨੇ ਸਾਧੇ ਸੀਗੇ?
ਇਹ ਫੋਨ ਦੇ ਥਰੂ ਜੀ ਆਪਣਾ O T T platforms ਦੇ ਥਰੂ ਉਹਨਾਂ ਨਾਲ ਗੱਲ ਕਰਦੇ ਹੈ। ਆਪਣੀ ਲੋਕੇਸ਼ਨ ਡਿਸਾਈਡ ਕਰਕੇ, ਜਿਵੇਂ ਇਹਨਾਂ ਦਾ ਮੋਡਸ ਆਪਰੈਂਡੀ ਰਹਿੰਦਾ, ਉਵੇਂ ਹੈਰੋਇਨ ਅੰਦਰ ਮੰਗਾਉਂਦੇ ਹੈ। ਉਸ ਤੋਂ ਬਾਅਦ ਅਗਲੀ ਚੇਨ ਚਲਾ ਕੇ ਉੱਥੋਂ ਇਹਨਾਂ ਨੂੰ ਇਹ ਭਾਰੀ ਮਾਤਰਾ ਵਿੱਚ ਡਰੱਗ ਮਨੀ ਜਿਹੜੀ ਮਿਲੀ ਸੀ। ਸਾਡੀ ਪਿਨ ਪੁਆਇੰਟ ਇਨਫੋਰਮੇਸ਼ਨ ਤੇ ਫੜੇ ਗਏ ਆ। ਇਹਨਾਂ ਦੀ ਬੈਕਵਰਡ ਫਾਰਵਰਡ ਲਿੰਕੇਜਸ ਅਸੀਂ ਟਰੇਸ ਕਰਕੇ ਚੰਗੀ ਤਰ੍ਹਾਂ ਇਹਨਾਂ ਨੂੰ ਬਾਕੀ ਵੀ ਜਿਹੜੇ ਬੰਦੇ ਹੈ ਫੜਾਂਗੇ।
ਮੈਮ, ਅੱਜ ਕੱਲ੍ਹ ਧੁੰਦ ਬਹੁਤ ਹੈ, ਘਣਾ ਕੋਹਰਾ ਹੈ, ਸਰਹੱਦ ਦੇ ਉੱਪਰ ਆਰ ਪਾਰ ਕੋਈ ਦਿਖਾਈ ਨਹੀਂ ਦੇ ਰਿਹਾ, ਉਸ ਲਈ ਅ, ਪੁਲਿਸ ਵੱਲੋਂ ਕੀ ਇੰਤਜ਼ਾਮ ਕੀਤੇ ਗਏ?
Punjab ਪੁਲਿਸ ਵੱਲੋਂ ਜੀ ਬਾਰਡਰ ਤੇ ਹੈਵੀ ਡਿਪਲੋਇਮੈਂਟ ਕੀਤੀ ਗਈ ਹੈ। ਸਪੈਸ਼ਲੀ ਧੁੰਦ ਵਾਲੇ ਦਿਨਾਂ 'ਚ ਸਾਡੀ Punjab ਆਰਮਡ ਪੁਲਿਸ ਦੀ ਫੋਰਸ ਐਕਸਟਰਾ ਜਿਹੜੀ ਡਿਪਲੋਇਮੈਂਟ ਹੋਈ ਹੋਈ ਹੈ ਤੇ ਵਾਈਟਲ ਪੁਆਇੰਟਸ ਤੇ ਡਿਪਲੋਇਮੈਂਟ ਹੋਈ ਹੈ, ਜਿੱਥੇ ਜ਼ਿਆਦਾ ਸਮਗਲਿੰਗ ਦੇ ਚਾਂਸ ਹੁੰਦੇ ਆ ਤੇ ਸਾਨੂੰ ਨਿਊਜ਼ ਆਉਂਦੀ ਹੈ। ਪਿਛਲੇ ਕੁਝ ਸਮੇਂ ਵਿੱਚ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਡਰੋਨ ਦੀ ਜਿਹੜੀ ਐਕਟੀਵਿਟੀ ਬਹੁਤ ਜ਼ਿਆਦਾ ਘੱਟ ਗਈ ਹੈ ਸਾਡੀ ਹੈਵੀ ਡਿਪਲੋਇਮੈਂਟ ਕਰਕੇ, ਤੇ ਉਹ ਵਾਈਟਲ ਪੁਆਇੰਟਸ ਤੇ ਤੇ ਪ੍ਰੋਪਰ ਐਨਾਲਿਸਿਸ ਕਰਕੇ ਕੀਤੀ ਗਈ ਹੈ ਤਾਂ ਕਿ ਜਿੱਥੋਂ ਜਿੱਥੋਂ ਸਮਗਲਿੰਗ ਹੁੰਦੀ ਹੈ ਉਹਨੂੰ ਰੋਕਿਆ ਜਾ ਸਕੇ।
ਮੈਮ, ਇੱਕ ਇਹਨਾਂ ਕੋਲ ਨੋਟ ਨੋਟ ਗਿਣਨ ਵਾਲੀ ਮਸ਼ੀਨ ਫੜੀ ਗਈ ਹੈ, ਪੱਚੀ ਲੱਖ ਪੱਚੀ ਲੱਖ ਰੁਪਇਆ ਵੀ ਫੜਿਆ ਗਿਆ। ਕੀ ਇਹ ਮੰਨਿਆ ਜਾ ਸਕਦਾ ਵੀ ਇਹਨਾਂ ਦਾ ਪਹਿਲਾਂ ਵੀ ਕਾਫੀ ਮਾਲ ਵੇਚ ਚੁੱਕਿਆ ਹੈ ਹੈਰੋਇਨ ਵਗੈਰਾ?
ਬਿਲਕੁਲ ਜੀ, ਇਹਨਾਂ ਨੇ ਇੱਕ ਦੋ ਕਨਸਾਈਨਮੈਂਟ ਜਿਹੜੀ ਦੱਸ ਰਹੇ ਆ ਪਹਿਲੇ ਦੇ ਚੁੱਕੇ ਹੈ, ਉਸੇ ਨਾਲ ਇਹਨਾਂ ਨੇ ਡਰੱਗ ਮਨੀ ਜਿਹੜੀ ਹੈ ਮੰਗ ਲਿੱਤੀ ਹੈ ਤੇ ਨੋਟ ਗਿਣਨ ਵਾਲੀ ਇੱਕ ਮਸ਼ੀਨ ਵੀ ਮਿਲੀ ਹੈ। ਉਹ ਵੀ ਜਿਹੜੀ ਪਹਿਲੇ ਕਨਸਾਈਨਮੈਂਟਸ ਆਈ, ਉਹਨਾਂ ਨੂੰ ਵੀ ਅਸੀਂ ਪ੍ਰੋਪਰ ਟਰੇਸ ਕਰਕੇ ਉਹ ਵੀ ਬੁੱਕ ਕਰਾਂਗੇ।
ਮੈਮ, ਇਹ ਕਿੰਨੀ ਕੁ ਏਜ ਦੇ ਨੇ ਜਿਹੜੇ ਫੜੇ ਗਏ ਆ ਔਰ ਅ, ਪਹਿਲਾਂ ਵੀ ਕੋਈ ਕੇਸ ਕੋਈ?
ਯੰਗ ਪ੍ਰੋਫਾਈਲ ਹੈ ਇਹਨਾਂ ਦੀ, ਵੀਹ ਬਾਈ ਉਮਰ ਦੀ ਇਹਨਾਂ ਦੀ ਏਜ ਹੈ ਤੇ ਇੱਕ ਫਾਜ਼ਿਲਕਾ ਦਾ ਤੇ ਦੋ ਫਿਰੋਜ਼ਪੁਰ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ। ਹਾਲਾ ਦੇ ਲਾਸਟ ਵਾਲੀ।